ਬੀਤਿਆ ਦਿਨੀ ਬਟਾਲਾ ਦੇ ਭੀੜਪਾੜ ਵਾਲੇ ਇਲਾਕੇ ਡੇਹਰਾ ਰੋਡ ਵਿਖੇ ਕਰਿਆਨੇ ਦੀ ਦੁਕਾਨ ਤੇ ਗੋਲੀ ਚਲਾ ਕੇ ਫਰਾਰ ਹੋਣ ਵਾਲੇ ਦੋਸ਼ੀ ਨੂੰ ਬਟਾਲਾ ਪੁਲਿਸ ਨੇ ਗ੍ਰਿਫਤਾਰ ਕਰਨ ਵਿੱਚ ਕਾਮਯਾਬੀ ਹਾਸਲ ਕੀਤੀ ਹੈ ਇਸ ਬੰਦੀ ਜਾਣਕਾਰੀ ਦਿੰਦੇ ਹਨ ਡੀਐਸਪੀ ਸਿਟੀ ਸੰਜੀਵ ਕਮਾਨ ਨੇ ਦੱਸਿਆ ਕਿ 24 ਸਾਲਾ ਗੁਰਸਾਹਿਬ ਸਿੰਘ ਨਾਮ ਦਾ ਇਹ ਦੋਸ਼ੀ ਕਰਿਆਨੇ ਦੀ ਦੁਕਾਨ ਤੇ ਗੋਲੀ ਚਲਾਉਣ ਤੋਂ ਬਾਅਦ ਫਰਾਰ ਹੋ ਗਿਆ ਸੀ ਜਿਸ ਨੂੰ ਪੁਲਿਸ ਨੇ ਗ੍ਰਿਫਤਾਰ ਕਰਨ ਤੋਂ ਬਾਅਦ ਮਾਨਜੋਗ ਅਦਾਲਤ ਵਿੱਚ ਪੇਸ਼ ਕਰਕੇ ਇਸ ਦਾ ਰਿਮਾਂਡ ਹਾਸਲ ਕਰੇਗੀ ਉਨ੍ਹਾਂ ਦੱਸਿਆ ਕਿ ਪੁਲਿਸ ਇਹ ਵੀ ਪਤਾ ਲਗਾਏਗੀ ਕਿ ਇਸ ਨੇ ਕਿਸ ਗੈਂਗਸਟਰ ਦੇ ਕੈਂਟ ਇੱਕ ਗੋਲੀ ਚਲਾਈ ਸੀ ਤੇ ਕਿੰਨੀ ਫਿਰੋਤੀ ਰੀਮਾਂ ਕੀਤੀ ਸੀ ਇਸ ਤੋਂ ਇਲਾਵਾ ਇਸ ਤੋਂ ਇਹ ਵੀ ਪੁੱਛਗਿਛ ਕੀਤੀ ਆਵੇਗੀ ਕਿ ਇਸਨੇ ਇਹ ਹਥਿਆਰ ਕਿਥੋਂ ਲਿਆ ਸੀ ਇੱਕ 16 12 ਤਰੀਕ ਨੂੰ ਇੱਥੇ ਬੇਰਾ ਰੋਡ ਤੇ ਵਿਕੇ ਸੰਜੀ ਦੁਕਾਨ ਤੇ ਕਰਿਆਨੇ ਦੀ ਦੁਕਾਨ ਤੇ ਇੱਕ ਅਣਪਛਾਤਾ ਨੌਜਵਾਨ ਨੇ ਗੋਲੀ ਚਲਾਈ ਸੀ ਉਸ ਤੋਂ ਪਹਿਲੇ ਉਹਨੂੰ ਦੱਸਿਆ ਨਹੀਂ ਕਿ ਫਿਰੋਤੀ ਦੀ ਕਾਲ ਆਈ ਸੀ ਉਹਦੇ ਵੱਲੋਂ ਕਿਸੇ ਅਣਪਛਾਤੇ ਬੰਦੇ ਦੇ ਬਾਹਰਲੇ ਨੰਬਰ ਤੋਂ ਆਈ ਸੀ ਕਾਲ ਉਹ ਫਾਇਰ ਕਰਕੇ ਤੇ ਉਹ ਡੌੜ ਗਿਆ ਸੀ ਫਿਰ ਉਹ ਉੱਤੇ ਅਸੀਂ ਹਿਊਮਨ ਇੰਟਰਨਲ ਦੇ ਆਪਣੇ ਟੈਕਨੀਕਲ ਸਾਰੇ ਕੋਰਸ ਲਗਾ ਕੇ ਅਸੀਂ ਵਿਦਨ 24 ਆਵਰਸ ਹੀ ਅਸੀਂ ਉਸ ਨੂੰ ਟ੍ਰੇਸ ਕਰ ਲਿਆ ਤੇ ਉਹਨੂੰ ਗ੍ਰਿਫਤਾਰ ਕਰ ਲਿਆ ਕੀ ਉਹਦਾ ਸਟੇਟਸ ਹੈ ਜੀ ਕਿਤੇ ਲਈ ਕੰਮ ਕਰਦਾ ਸੀ ਕਿੰਨੀਆਂ ਰਾਉਂਡ ਫਾਇਰ ਕੀਤੇ ਕਿੱਥੋਂ ਗ੍ਰਿਫਤਾਰ ਕੀਤਾ ਹਾਂ ਇੱਕ ਫਾਇਰ ਕਰਕੇ ਗਿਆ ਸੀ ਜੀ ਇਹ ਦੁਕਾਨ ਦੇ ਫਰੰਟ ਤੇ ਇਹਨੇ ਸਿੱਧਾ ਹੀ ਮਾਰਿਆ ਸੀ ਜੀ ਫਾਇਰ ਤੇ ਇਹ ਜਾਂਚ ਦਾ ਵਿਸ਼ਾ ਜੀ ਮੈਂ ਇੱਥੇ ਨਹੀਂ ਦੱਸ ਸਕਦਾ ਕਿ ਉਹ ਕਿਹਦੇ ਲਈ ਕੰਮ ਕਰ ਰਿਹਾ ਹਾਂ ਇਹਦੀ ਇਨਵੈਸਟੀਗੇਸ਼ਨ ਚੱਲ ਰਹੀ ਹੈ ਵੀ ਇਹਤੇ ਡਿਸਕਸ ਕਰਨਾ ਫਿਰ ਸਾਡੀ ਇਨਵੈਸਟੀਗੇਸ਼ਨ ਥੋੜੀ ਅਧੂਰੀ ਰਹੀ। ਕੋਈ ਵੈਪਨ ਮਿਲੇਗੀ? ਨਹੀਂ ਅਜੇ ਨਹੀਂ। ਵੈਪਨ ਵੱਲੋਂ ਵੀ ਸਾਡੀ ਪੈਰਨਲ ਇਨਵੈਸਟੀਗੇਸ਼ਨ ਚੱਲ ਰਹੀ ਹੈ ਕਿ ਕਿੱਥੋਂ ਵੈਪਨ ਆਇਆ ਤੇ ਅੱਗੇ ਇਹ ਕਿਸ ਨੂੰ ਵੈਪਨ ਦੇ ਆਇਆ। ਚੋਤੀ ਦਾ ਹੀ ਕਾਰਨ ਸੀ ਕਿ ਕੋਈ ਹੋਰ ਕਾਰਨ ਨਹੀਂ। ਹਾਲਦੀ ਕੜੀ ਜਿੰਨੀ ਕੋਈ ਪ੍ਰਿਮੀਨਰਲੀ ਉਹਦੀ ਆਪਣੀ ਇਨਵੈਸਟੀਗੇਸ਼ਨ ਹੋਈ ਹੈ ਉਹਦੇ ਵਿੱਚ ਮੇਨ ਕਾਰਨ ਨਹੀਂ ਹੋਈ। ਇੱਕ ਕਰੀਬ 24 ਕੋ ਸਾਲ ਉਮਰ ਹੈ। ਦੋ ਭਰਾ ਨੇ। ਦੂਸਰਾ ਬ੍ਰਦਰ ਇਹਦਾ ਬੱਸਾਂ ਤੇ ਲੱਗਾ ਤੇ ਫਾਦਰ ਦੇ ਹੈ ਨਹੀਂ। ਅਗਰ ਇਹਦਾ ਫਾਦਰ ਦੀ ਡੈਥ ਹੋ ਚੁੱਕੀ ਹੈ ਤੇ ਜਿਹੜਾ ਇਹ ਬੰਦਾ ਇਹਦਾ ਹੈਂਡਲਰ ਹੈ ਜਿਨੇ ਇਹਨੂੰ ਇੱਥੇ ਭੇਜਿਆ ਤੇ ਉਹਦੇ ਆਖੇ ਪੈਸੇ ਦੇ ਲਾਲਚ ਦੇ ਵਿੱਚ ਇਹਨੂੰ 2 ਲੱਖ ਦੀ ਸ਼ਾਇਦ ਕਮਿਟਮੈਂਟ ਸੀ ਕਿ 2 ਲੱਖ ਤਣ ਦਿੱਤੇ ਜਾਣਗੇ ਤੇ ਉਹਦੇ ਲਾਲਚ ਵਿੱਚ ਆ ਕੇ ਨੇ ਕੰਮ ਕੀਤਾ ਜਦੋਂ ਮਾਰਡ ਲਿਆ ਜਾਏਗਾ ਇਨਵੈਸਟੀਗੇਸ਼ਨ ਚ ਕੀ ਲੱਗਦਾ ਕੀ ਖੁਲਾਸੇ ਹੋ ਸਕਦੇ ਖੁਲਾਸੇ ਤੇ ਸਾਡਾ ਮੇਨ ਤੇ ਪਹਿਲੇ ਉਹੀ ਹੈ ਕਿ ਜਿਹੜਾ ਹੈਂਡਲਰ ਹੈ ਇਹਦਾ ਕਿ ਉਹਦੇ ਬਾਰੇ ਪਹਿਲੇ ਪਤਾ ਕੀਤਾ ਜਾਵੇ ਕਿ ਉਹ ਕਿਸ ਤਰੀਕੇ ਨਾਲ ਮੌਨਸਪ੍ਰੀ ਲਈ ਕੀ ਸੀ ਕਿਸ ਤਰੀਕੇ ਨਾਲ ਇਹਨੂੰ ਰੀਨੋਵਰ ਕੀਤਾ ਉਹ ਪਿੱਛੇ ਦੇ ਮੰਗਰ ਹੈ ਕੌਨ ਸੀ ਪਿੰਡ ਉਹਦਾ ਨਾਮ ਕੀ ਹੈ ਤੇ ਆਪਣਾ ਫੜਿਆ ਕਿੱਥੇ ਗੁਰਸਾਹਿਬ ਸਿੰਘ ਇਹਦਾ ਨਾਮ ਸਨੁਖ ਹਰਜੀਤ ਸਿੰਘ ਮੁੰਦਿਆਲ ਪਿੰਡ ਹੈ ਇਹਦਾ ਕਮਨ ਕਲਾਂ ਪਿੰਡ ਥਾਣੇ ਚ ਕੰਨਾ ਪਿੰਡ ਤੇ ਅੰਮ੍ਰਿਤਸਰ ਬਾਸਟੈਂਡ ਤੋਂ ਇਹ ਸਾਰੀ ਸੀਆਈਏ ਦੀ ਟੀਮ ਸਾਰੇ ਸਿਟੀ ਦੀ ਟੀਮ ਸਾਰੇ ਕੰਬਾਈਨਡ ਐਫਰਟ ਸੀ ਤੇ ਉਹ ਗ੍ਰਿਫਤਾਰ ਕੀਤਾ ਪਹਿਲਾਂ ਕਿਸੇ ਕੇਸ ਚ ਅਨਮੋਲਵਾ ਨਹੀਂ ਅਜੇ ਮੈਂ ਨਹੀਂ ਇਧਰ ਗੋਥਰੂ ਹੋਇਆ ਵੈਸੇ ਨਹੀਂ ਹੋਰ ਕਿਸੇ ਕੇਸ ਤੇ 120 ਨਹੀਂ ਅਜੇ ਇਨਵੈਸਟੀਗੇਸ਼ਨ ਚੱਲਦੀ ਵੀ ਉਸ ਤਰ੍ਹਾਂ ਇਹ ਦੱਸਦਾ ਕਿ ਇਹਨੂੰ 2 ਲੱਖ ਦੀ ਇਹਨੂੰ ਕਿਹਾ ਗਿਆ ਸੀ